ਚੰਗਾ ਇਨਸਾਨ ਜਦੋਂ ਵੀ ਸਾਹ ਲਵੇਗਾ ਤੇ ਦੋ ਵਾਰੀ ਆਹ ਕੰਮ ਕਰਦਾ ਹੈ, ਇਹ ਉਹਦੀ ਪੱਕੀ ਨਿਸ਼ਾਨੀ ਹੁੰਦੀ। ਤੁਸੀਂ ਵੇਖਿਆ ਨਾ ਕਿ ਕੁਝ ਚੰਗੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਹਮੇਸ਼ਾ ਮਨ ਆਪਣਿਆਂ ਦੇ ਲਈ, ਜਿਨ੍ਹਾਂ ਨੂੰ ਉਹ ਬੜਾ ਪਿਆਰ ਕਰਦੇ ਨੇ, ਇੱਜ਼ਤ ਕਰਦੇ ਨੇ, ਸਤਿਕਾਰ ਕਰਦੇ ਨੇ, ਚਾਹੇ ਉਹ ਧੀਆਂ ਪੁੱਤਰ ਹੋਣ, ਚਾਹੇ ਉਹ ਜੀਵਨ ਸਾਥੀ ਸਾਥਣ ਹੋਵੇ, ਚਾਹੇ ਕੋਈ ਹੋਰ ਰਿਸ਼ਤਾ ਹੋਵੇ, ਉਹ ਹਮੇਸ਼ਾ ਜਦੋਂ ਵੀ ਸਾਹ ਲੈਣਗੇ ਤਾਂ ਦੋ ਵਾਰੀ ਅਰਦਾਸ ਬੇਨਤੀ ਕਰਦੇ ਨੇ ਕਿ ਰੱਬ ਸੋਹਣਿਆ, ਮੇਰੇ ਧੀ ਪੁੱਤਰ ਦਾ, ਮੇਰੇ ਪਰਿਵਾਰ ਦਾ, ਮੇਰੇ ਆਪਣੇ ਦਾ ਭਲਾ ਕਰੀਂ, ਮੇਰੇ ਆਪਣੇ ਦੀ ਲੰਬੀ ਉਮਰ ਕਰੀਂ, ਮੇਰੇ ਆਪਣੇ ਦੀ ਚੜ੍ਹਦੀ ਕਲਾ ਕਰੀਂ, ਉਹਨੂੰ ਕੋਈ ਦੁੱਖ ਨਾ ਆਵੇ, ਉਹਨੂੰ ਕਦੀ ਗਮ ਨਾ ਆਵੇ। ਬਹੁਤ ਸਾਰੇ ਇਨਸਾਨ ਇਵੇਂ ਦੇ ਨੇ ਧਰਤੀ ਤੇ ਜਿਹੜੇ ਇੱਕ ਸਾਹ ਦੇ ਨਾਲ ਵੀ ਦੋ ਦੋ ਵਾਰ ਉਸ ਰੱਬ ਸੋਹਣੇ ਨੂੰ ਯਾਦ ਕਰਦੇ ਨੇ, ਦੁਆਵਾਂ ਕਰਦੇ ਨੇ। ਜਿਵੇਂ ਬੱਚੇ ਛੋਟੇ ਹੁੰਦੇ ਨੇ ਤੇ ਮਾਂ-ਬਾਪ ਕਿੰਨਾ ਪਿਆਰ ਕਰਦੇ ਨੇ, ਉਹਨਾਂ ਦਾ ਮਨ ਜਿਹੜਾ ਵਾ ਆਪਣੇ ਬੱਚਿਆਂ 'ਚ ਧੜਕਦਾ ਆ, ਉਹ ਬੱਚਿਆਂ ਦੇ ਲਈ ਹਰ ਹੀਲਾ ਕਰਦੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਹੋਵੇ, ਉਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਸੌਖੀ ਹੋਵੇ। ਜੇ ਕੋਈ ਇਨਸਾਨ ਧਰਤੀ ਤੋਂ ਦੂਰ ਗਿਆ ਹੁੰਦਾ, ਯਾਨੀ ਕਿ ਦੇਸ਼ ਵਿਦੇਸ਼ 'ਚ ਗਿਆ ਹੁੰਦਾ, ਤਾਂ ਵੀ ਉਹ ਇੱਕ ਸਾਹ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਦੀ ਲੰਬੀ ਉਮਰ ਦੀ ਅਰਦਾਸ ਕਰਦੇ ਨੇ, ਅਰਜ਼ੋਈ ਕਰਦੇ ਨੇ। ਬੈਠੇ ਤੇ ਭਾਵੇਂ ਉਹ ਕਿਤੇ ਵੀ ਹੋਣ, ਕਿਤੇ ਵੀ ਸਾਹ ਲੈ ਰਹੇ ਹੋਣ, ਲੇਕਿਨ ਉਹਨਾਂ ਦਾ ਮਨ ਜਿਹੜਾ ਹੁੰਦਾ ਨਾ, ਉਹਨਾਂ ਦੀ ਜਿਹੜੀ ਭਾਵਨਾ ਹੁੰਦੀ ਆ, ਉਸ ਰੱਬ ਅੱਗੇ ਅਰਦਾਸ ਕਰਨ ਵਾਲੀ ਹੁੰਦੀ ਕਿ ਰੱਬ ਸੋਹਣਿਆ, ਮੇਰੇ ਆਪਣਿਆਂ ਨੂੰ ਤੱਤੀ ਵਾ ਨਾ ਲੱਗਣ ਦਵੀਂ, ਉਹਨਾਂ ਦੇ ਦੁੱਖ ਤੂੰ ਮੇਰੀ ਝੋਲੀ ਪਾ ਦੇ, ਮੇਰੇ ਆਪਣਿਆਂ ਨੂੰ ਕੋਈ ਦੁੱਖ ਨਾ ਦਵੀਂ। ਕਿੰਨੇ ਵਧੀਆ ਲੋਕ ਹੁੰਦੇ ਨਾ ਇਹ। ਇਹ ਲੋਕ ਤਾਂ ਰੱਬ ਵਰਗੇ ਹੁੰਦੇ ਨੇ। ਕਈ ਲੋਕ ਇਹੋ ਜਿਹੇ ਲੋਕਾਂ ਨੂੰ ਕਹਿਣਗੇ, ਤੈਨੂੰ ਬੜੀ ਸਾਡੀ ਚਿੰਤਾ ਰਹਿੰਦੀ, ਤੂੰ ਹਰ ਵੇਲੇ ਸਾਡੀ ਇੰਝ ਹੀ ਕਰਦਾ ਰਹਿੰਦਾ, ਉਂਝ ਹੀ ਕਰਦੀ ਰਹਿੰਦੀ ਆ। ਉਹ ਇਹ ਬੜੇ ਹੀ ਚੰਗੇ ਲੋਕ ਹੁੰਦੇ ਨੇ। ਜਿੱਦਣ ਇਹ ਲੋਕ ਸਾਡੇ ਤੋਂ ਚਲ ਗਏ ਨਾ, ਸਾਡੇ ਤੋਂ ਦੂਰ ਹੋ ਗਏ, ਫਿਰ ਸਾਨੂੰ ਪਤਾ ਲੱਗਣਾ ਕਿ ਜਿਹੜੇ ਲੋਕ ਇੱਕ ਸਾਹ ਦੇ ਨਾਲ ਸਾਨੂੰ ਦੋ ਦੋ ਦੁਆਵਾਂ ਦਿੰਦੇ ਸਨ, ਦੋ ਦੋ ਵਾਰੀ ਅਰਦਾਸ ਬੇਨਤੀ ਕਰਦੇ ਸਾਡੇ ਭਲੇ ਦੀ, ਜਿਹਦੇ ਵਿੱਚ ਉਹਨਾਂ ਦਾ ਕੋਈ ਸਵਾਰਥ ਨਹੀਂ ਹੁੰਦਾ। ਉਹਨਾਂ ਦਾ ਇਹੋ ਹੀ ਹੁੰਦਾ ਸਵਾਰਥ ਕਿ ਇਹਨਾਂ ਦੀ ਲੰਬੀ ਉਮਰ ਹੋਵੇ, ਖੁਸ਼ੀਆਂ ਹੋਣ, ਖੇੜੇ ਹੋਣ, ਇਹ ਖੁਸ਼ ਰਹਿਣ। ਇਹਨੂੰ ਕੀ ਅਸੀਂ ਸਵਾਰਥ ਕਹਿ ਸਕਦੇ ਹਾਂ ਕਿ ਜਾਂ ਇੱਕ ਉਸ ਰੱਬ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਖੁਸ਼ੀ, ਬਖਸ਼ਿਸ਼ ਕਹਿ ਸਕਦੇ ਹਾਂ, ਜਿਹੜੀ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ। ਕਈ ਲੋਕ ਤਾਂ ਅਜਿਹੇ ਚੰਗਿਆਂ ਲੋਕਾਂ ਦਾ ਬੜਾ ਸਤਿਕਾਰ ਕਰਦੇ ਨੇ, ਕਦਰ ਕਰਦੇ ਨੇ, ਅਦਬ ਮਾਣ ਇੱਜ਼ਤ ਕਰਦੇ ਨੇ, ਫਿਰ ਉਹ ਘਰ ਸਵਰਗ ਹੋ ਜਾਂਦਾ। ਤੇ ਕਈ ਲੋਕ ਫਿਰ ਅਜਿਹੇ ਲੋਕਾਂ ਨੂੰ ਕਹਿਣਗੇ, ਇਹਨੂੰ ਜ਼ਿਆਦਾ ਹੀ ਸਾਡੇ ਨਾਲ ਕੁਝ ਹੈਗਾ, ਬੇਪਰਵਾਹੀਆਂ ਕਰਨਗੇ, ਬੇਕਦਰੇ ਹੋ ਜਾਣਗੇ, ਸਤਿਕਾਰ ਨਹੀਂ ਕਰਨਗੇ। ਫਿਰ ਜਦੋਂ ਕੋਈ ਮਨੁੱਖ ਇਹੋ ਜਿਹੇ ਮਨੁੱਖ ਦਾ ਸਤਿਕਾਰ ਨਹੀਂ ਕਰਦਾ ਜਾਂ ਅਦਬ ਮਾਣ ਨਹੀਂ ਕਰਦਾ, ਫਿਰ ਉਸ ਇਨਸਾਨ ਦੀ ਜ਼ਿੰਦਗੀ ਜਿਹੜੀ ਆ ਦੁੱਖਾਂ ਤੇ ਬਿਮਾਰੀਆਂ ਨਾਲ ਤੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਨਾਲ ਘਿਰ ਜਾਂਦੀ ਆ। ਫਿਰ ਉਹ ਮਨੁੱਖ ਸੋਚਦਾ ਕਿ ਵਾਕਿਆ ਹੀ ਉਹ ਮੇਰੇ ਆਪਣੇ ਸੀ ਜਿਹੜੇ ਬਿਨਾਂ ਸਵਾਰਥ ਤੋਂ, ਬਿਨਾਂ ਮਤਲਬ ਤੋਂ ਬਿਨਾਂ ਕਿਸੇ ਵੀ ਕਿਸਮ ਤੋਂ ਮੇਰੇ ਲਈ ਹਰ ਵੇਲੇ ਮੇਰੇ ਭਲੇ ਦੀ ਅਰਦਾਸ ਕਰਦੇ ਸਨ, ਮੇਰੇ ਭਲੇ ਦੀ, ਮੇਰੇ ਚੰਗੇ ਦੀ ਅਰਦਾਸ ਕਰਦੇ ਸਨ। ਮੇਰੇ ਇੱਕ ਦੁੱਖ ਨੂੰ ਆਪਣਾ ਦੁੱਖ ਸਮਝ ਲੈਂਦੇ ਸਨ ਤੇ ਮੇਰੀ ਇੱਕ ਦਰਦ ਨੂੰ ਆਪਣਾ ਦਰਦ ਸਮਝ ਲੈਂਦੇ ਸਨ। ਇਹੋ ਜਿਹੇ ਲੋਕਾਂ ਦੀ ਫਿਰ ਜਦੋਂ ਧਰਤੀ ਤੋਂ ਚਲੇ ਜਾਂਦੇ ਆ, ਫਿਰ ਕਦਰ ਕਰਨ ਦਾ ਕੀ ਫਾਇਦਾ? ਜੇ ਅਸੀਂ ਜਿਉਂਦੇ ਜੀ ਆਪਣਿਆਂ ਦੀ, ਅਜਿਹੇ ਲੋਕਾਂ ਦੀ ਕਦਰ ਕਰੀਏ, ਜਿਹੜੇ ਲੋਕ ਇੱਕ ਸਾਹ ਦੇ ਨਾਲ ਸਾਡੇ ਲਈ ਹਰ ਇੱਕ ਵਾਰੀ ਦੁਆਵਾਂ ਮੰਗਦੇ ਨੇ। ਇਹੋ ਹੀ ਲੋਕ ਸੱਚੇ ਜਾਂ ਵਧੀਆ ਇਨਸਾਨ ਹੁੰਦੇ ਨੇ। ਇਹਨੂੰ ਹੀ ਅਸੀਂ ਸੱਚਾ ਪਿਆਰ, ਸੱਚਾ ਸਤਿਕਾਰ, ਮੋਹ ਭਰੀਆਂ ਤੰਦਾਂ, ਅਦਬ ਮਾਣ ਕਹਿ ਸਕਦੇ ਹਾਂ। ਇਹੋ ਜਿਹੇ ਲੋਕ ਤੁਹਾਡੇ ਵਿੱਚ ਬਹੁਤ ਸਾਰੇ ਨੇ, ਜਿਹੜੇ ਆਪਣਿਆਂ ਦੇ ਲਈ ਹਰ ਵੇਲੇ ਅਰਦਾਸ, ਬੇਨਤੀ ਤੇ ਅਰਜ਼ੋਈਆਂ ਕਰਦੇ ਨੇ। ਰੱਬ ਸੋਹਣਾ ਮਿਹਰ ਕਰੇ, ਤੁਹਾਡੇ ਵਰਗੇ ਚੰਗੇ ਇਨਸਾਨ ਚੰਗਿਆਂ ਲੋਕਾਂ ਦੀ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿਣ, ਕਿਉਂਕਿ ਚੰਗਿਆਂ ਦੇ ਨਾਲ ਹੀ ਚੰਗਾ ਹੋ ਸਕਦਾ, ਬੁਰਿਆਂ ਦੇ ਨਾਲ ਤਾਂ ਸਮਾਜ ਨਹੀਂ ਚੱਲ ਸਕਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।